ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਸੱਤ ਝੋਟੀਆਂ ਵਿਖਾਵਾਂਗੇ, ਗੱਭਣਾਂ ਤਿਆਰ ਤੇ ਸੱਜਰ ਸੂਈਆਂ ਝੋਟੀਆਂ ਵਾ। ਤੇ ਆਪਾਂ ਪਹੁੰਚੇ ਹਾਂ ਭਾਜੀ ਬਗੀਚੇ ਸਿੰਘ ਹੋਣਾ ਦੇ ਕੋਲ ਤੇ ਆਜੋ ਕਰਦੇ ਹਾਂ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਈ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਵਧੀਆ, ਹੋਰ ਚਰਨਜੀਤ ਭਾਜੀ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਵਧੀਆ ਚਾਹੀਦਾ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਪਰਿਵਾਰ ਠੀਕ ਠਾਕ ਜੀ ਭਾਜੀ?
ਲੈਣ ਦੇ ਨਗੀਨੇ?
ਹਾਂਜੀ ਹਾਂਜੀ।
ਚਲੋ ਵਧੀਆ।
ਹਾਂਜੀ।
ਇਹ ਉਧਰ ਫਿਰ?
ਆ ਉਧਰੋਂ ਲਿਆਂਦੀਆਂ ਸੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ। ਹਾਂਜੀ, ਤਈਆਂ ਦੋ ਤਿੰਨ ਦਿਨ ਲੱਗੇ।
ਚਲੋ ਕੋਈ ਗੱਲ ਨਹੀਂ।
ਇੱਕ ਵੀਡੀਓ ਮਿਸ ਹੋ ਗਈ ਆਪਣੀ ਤਈਆਂ।
ਹਾਂ, ਕੋਈ ਗੱਲ ਨਹੀਂ, ਮਾਲ ਸਾਫ਼ ਆ ਤੇ ਚਲੋ ਤੁਹਾਨੂੰ ਪਤਾ ਫਿਰ ਨਾ ਬੜਾ ਫਰਕ ਪੈਂਦਾ ਵਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਭਾਜੀ।
ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਹੁਣ ਸਾਰੇ ਜਿਹੜੇ ਵੀ ਆਪਣੇ ਵੀਰ ਭਰਾ ਸਾਰੇ ਹਨਾ ਚੰਗੇ ਆ ਪਾਉਂਦੇ ਤੇ ਆਪਾਂ।
ਹਾਂ, ਨਹੀਂ ਨਹੀਂ, ਵਧੀਆ, ਚਲੋ ਸਾਫ ਹੀ ਚਾਹੀਦਾ ਸਾਰੇ, ਕੋਈ ਵੀਰ ਭਰਾ ਪੈਸੇ ਵੱਲ ਨਹੀਂ ਵੇਂਦਾ,
ਹਾਂ, ਹਾਂਜੀ ਹਾਂਜੀ,
ਹੂੰ।
ਮੰਨ ਲਓ ਮਾਲ ਹੋਵੇ ਅੱਗੇ ਹਨਾ।
ਚੀਜ਼ ਮਾਲ ਸਾਫ਼ ਹੋਵੇ,
ਚੰਗੇ ਡੰਗਰ ਦਾ ਹੀ ਭਾਜੀ ਫਾਇਦਾ ਜਿੰਨਾ ਹੁਣ ਮੰਨ ਲਓ ਵੰਡ ਦਾ ਰੇਟ ਹੈ ਤੇ ਉਦਾਂ ਮਹਿੰਗਾਈ ਆ।
ਫਾਇਦਾ ਫਾਇਦਾ। ਹਾਂਜੀ ਹਾਂਜੀ,
ਕੋਈ ਡੰਗਰ ਤੇਰਾਂ ਚੌਦਾਂ ਕਿਲੋ ਦੁੱਧ ਦਵੇ ਫੇਰ ਹੀ ਫਾਇਦਾ, ਦਸਾਂ ਤੋਂ ਬਾਹਰ ਹੀ ਦਵੇ ਤੇ ਫਾਇਦਾ ਜੀ।
ਫੇ ਫੇਰ ਫਾਇਦਾ, ਫੇਰ
ਹੂੰ।
ਹਾਂਜੀ, ਉਹ ਪੈਸੇ ਤੇ ਇੱਕੋ ਵਾਰੀ ਖਰਚਣੇ ਆ, ਸਹੀ ਆ ਕਿ ਨਹੀਂ?
ਫਾਇਦਾ। ਬਸ ਜੀ ਬਸ। ਹਾਂਜੀ ਹਾਂਜੀ
ਹੁਣ ਮੰਨ ਲਓ ਜਿਹੜੀ ਆਮ ਦੇਸੀ ਇੱਧਰ ਦੀ ਵੀ ਮਹੀਂ ਆ, ਉਹ ਵੀ ਲੱਖ ਤੋਂ ਘੱਟ ਨਹੀਂ ਮਿਲਦੀ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ।
ਤੇ ਭਾਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ ਭਾਜੀ।
ਹਾਂਜੀ, ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਭਾਜੀ।
ਠੀਕ ਹੈ ਜੀ, ਇੱਧਰੋਂ ਕਰੀਏ ਸ਼ੁਰੂਆਤ ਕਿ ਉੱਧਰੋਂ?
ਹਾਂਜੀ, ਇਧਰੋਂ ਕਰ ਲਓ ਨੀਲੀ ਰਾਵੀ ਤੁਸੀਂ।
ਠੀਕ ਹੈ, ਦੱਸਿਓ ਪਹਿਲੇ ਨੰਬਰ ਤੇ ਨੀਲੀ ਰਾਵੀ।
ਇਹ ਵੀਰ ਜੀ ਦੂਜਾ ਸੂਆ ਜੇ ਝੋਟੀ, ਤੇ ਝੋਟੀ ਬੜੇ ਰਿਕਾਰਡ ਵਾਲੀ ਆ।
ਅੱਛਾ ਜੀ।
ਝੋਟੀ ਨੇ ਪਹਿਲੇ ਸੂਏ ਚੌਦਾਂ ਤੋਂ ਪਲੱਸ ਦੁੱਧ ਦਿੱਤਾ ਇਹਨੇ।
ਅੱਛਾ ਜੀ,
ਹਾਂਜੀ, ਹਜੇ ਦਿਨ ਇਹਦੇ ਮੰਨ ਲਓ ਦਸ ਬਾਰਾਂ ਹੈਗੇ ਸੂਣ ਚ ਆ।
ਠੀਕ ਹੈ, ਠੀਕ ਹੈ।
ਮੈਂ ਖੋਲ ਕੇ ਵਿਖਾਉਣਾ ਝੋਟੀ।
ਖੋਲ ਦਿਓ।
ਲਓ ਭਾਜੀ, ਚੰਗੇ ਤਗੜੇ ਕੱਦ ਕਾਠ ਵਾਲੀ ਆ।
ਬਾਕੀ ਬਣਦੀ ਵੀ ਬੜੀ ਹੁੰਦੀ ਬਲੈਕ ਰੰਗਾਂ ਵਾਂਗੂ, ਤੇ ਬੜੇ ਰਿਕਾਰਡ ਵਾਲੀ ਝੋਟੀ ਭਾਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ
ਲਓ ਵੀ ਕਿਸਾਨ ਭਰਾਓ, ਸਾਰੀ ਵੀਡੀਓ ਐਂਡ ਤੱਕ ਜਰੂਰ ਵੇਖਿਓ, ਚੜ੍ਹਦੇ ਤੋਂ ਚੜ੍ਹਦਾ ਆਪਾਂ ਤੁਹਾਨੂੰ ਪਸ਼ੂ ਵਿਖਾਉਣਾ ਵਾ ਤੇ ਐਂਡ ਤੱਕ ਜਰੂਰ ਬਣੇ ਰਹੋ। ਤੇ ਕਰੋ ਚੈੱਕ ਇੱਧਰ, ਇਹ ਵੀ ਨਗੀਨਾ ਹੀ ਆ ਤੇ ਦਿਨ ਲੈ ਜੂਗੀ ਅਜੇ ਦਸ ਬਾਰਾਂ ਹੋਰ।
ਹਾਂਜੀ, ਦੇਣੇ ਲੈ ਜਾਣੇ ਭਾਜੀ।
ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਹਵਾਨਿਆਂ 'ਚ ਬਹੁਤ ਜ਼ਿਆਦਾ ਵਾ ਉਹਦੇ ਸੂਣ ਤੱਕ।
ਬਾਕੀ ਕੱਦ ਵਜਨ ਝੋਟੀ ਦਾ ਵੇਖੋ, ਤੇ ਪਿਓਰ ਨੀਲੀ ਚ ਆ ਗਈ ਜੇ।
ਠੀਕ ਹੈ, ਠੀਕ ਹੈ। ਲਓ ਵੀ ਕਰੋ ਚੈੱਕ ਫੇਸ ਕੁਆਲਿਟੀ ਤੇ ਸਿੰਗ ਸੁੰਗ ਵੀ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ,
ਤੇ
ਲੈ ਜਾਈਏ ਭਾਜੀ।
ਲੈ ਲੈ।
ਬਾਕੀ ਚੱਡੇ ਤੇ ਨਾੜਾਂ ਨੂੜਾਂ ਜਿਹੜੀਆਂ ਲਾਗੇ ਤੋਂ ਦਿਖਾਉਂਦੇ ਆ ਤੁਹਾਨੂੰ, ਜਾਲ ਹੀ ਵਿਛਿਆ ਪਿਆ ਵਾ। ਤੇ ਪਹਿਲੇ ਤੁਸੀਂ ਕਿੰਨਾ ਦੱਸਿਆ ਭਾਜੀ ਭਰਿਆ ਦੁੱਧ?
ਭਾਜੀ ਚੌਦਾਂ ਕਿਲੋ ਤੋਂ ਪਲੱਸ ਹੀ ਦਿੱਤਾ ਜੀ ਦੁੱਧ ਨੇ।
ਠੀਕ ਹੈ, ਠੀਕ ਹੈ। ਲਓ ਵੀ ਪਹਿਲਾਂ ਨਹੀਂ ਚੌਦਾਂ ਤੋਂ ਪਲੱਸ ਜਿਹੜਾ ਦੁੱਧ ਭਰਿਆ ਵਾ।
ਹਾਂਜੀ,
ਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਆਪਾਂ ਚੱਡੇ ਤੇ ਨਾੜਾਂ ਨੂੜਾਂ ਬਹੁਤ ਹੀ ਜ਼ਿਆਦਾ ਆ ਗਈਆਂ ਜੇ। ਤੇ ਥਣ ਵੀ ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਕੀ ਮੁੱਲ ਭਾਜੀ ਫਿਰ ਇਹਦਾ?
ਵੇਖ ਲਓ ਵੀਰ ਜੀ, ਜਿੱਦਾਂ ਦੀ ਝੋਟੀ, ਝੋਟੀ ਦੇ ਕਹਿੰਦੇ ਡੇਢ ਲੱਖ ਦੀ ਵੇਚਦੇ ਮੈਨੂੰ, ਇੱਕ ਤੀਹ ਦੀ ਦੇ ਦਈਏ ਭਾਜੀ।
ਹਾਂਜੀ, ਕਰ ਦਈਏ ਮਾਨਤਾਨ?
ਭਾਜੀ ਹਾਂ ਨਾ, ਇੱਕ ਪੰਜੀ ਦੀ ਝੋਟੀ ਦਵਾਂਗੇ ਆਪਾਂ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਲਓ ਬਾਈ ਜੀ, ਇੱਕ ਲੱਖ ਤੇ ਪੰਜੀ ਹਜ਼ਾਰ ਦੀ ਤੇ ਪਹਿਲਾਂ ਨੇ ਜਿਹੜਾ ਦੁੱਧ ਚੌਦਾਂ ਪਲੱਸ ਭਰਿਆ ਵਾ, ਤੇ ਜਿਹੜਾ ਵੀਰ ਭਰਾ ਸਾਂਭਣਾ ਲੈ ਜਾਊਗਾ ਤੇ ਦੁੱਧ ਚੰਗਾ ਭਰੀ ਜਾਊਗੀ।
ਹਾਂਜੀ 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 ਹਾਂਜੀ। ਬਾਕੀ ਗਰੰਟਡ ਆ ਝੋਟੀ, ਕੋਈ ਕਮੀ ਵਾਲੀ ਗੱਲ ਨਹੀਂ ਹੈਗੀ ਇਹਦੇ 'ਚ।
ਅੱਛਾ ਜੀ, ਠੀਕ ਹੈ, ਠੀਕ।
ਹਾਂਜੀ।
ਤੇ ਆ ਜਾਓ ਬਾਈ, ਇਹ ਵੀ ਨੀਲੀ ਰਾਵੀ।
ਆਹ ਵੀ ਵੇਖੋ ਨੀਲੀ ਰਾਵੀ, ਇਹ ਵਲੈਤ ਗਾਂ ਜੇ ਭਾਜੀ।
ਤੇ ਇਹ ਬਾਈ ਕਿੰਨਾ ਕੁ ਟਾਈਮ ਲੱਗ ਜੂਗਾ ਜੀ?
ਇਹਦੇ ਵੀ ਭਾਜੀ ਹਜੇ ਹਫਤਾ ਹੈਗਾ ਜੀ।
ਅੱਛਾ ਜੀ,
ਇਹਦਾ ਵੀ ਤੇਰਾਂ ਚੌਦਾਂ ਕਿਲੋ ਦਾ ਰਿਕਾਰਡ ਜੇ ਮੈਂ ਦਾ।
ਪਹਿਲਾਂ ਦਾ।
ਤੇ ਬਾਕੀ ਆ ਵੇਖੋ ਚਮੜੀ ਵੇਖੋ ਜਿੱਦਾਂ ਟੈਰੀ।
ਇਹ ਕਿੰਨਵੇਂ ਸੂਬੇ ਸੂਣਾ ਨੇ?
ਇਹ ਵੀ ਭਾਜੀ ਦੂਜਾ ਸੂਆ ਹੀ ਹੈ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਦੂਜਾ ਸੂਆ।
ਹਾਂਜੀ, ਇਹ ਥੋੜੀ ਜਿਹੀ ਪਾਕੇ ਸੂਈ ਸੀ, ਸੂਣਾ ਦੂਜੇ ਸੂਈ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਸਿੰਗਲ ਹੱਡੀ ਆ ਗਈ ਜੀ, ਇਹਦਾ ਪਿੱਠ ਪੂੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਐਚ ਐਫ ਗਾਵਾਂ ਵਾਂਗੂ ਬਣੂਗੀ ਜਿੱਦਣ ਕਰਮ ਵਾਲੀ ਤਿਆਰ ਹੋ ਗਈ।
ਮੈਂ ਖੋਲ ਕੇ ਹਜੇ ਸ਼ਹਿਰ ਤੋਂ ਆਉਂਦਿਆ ਭਾਜੀ ਚਿੱਟਾ ਤੇ ਬਣਨੀ ਇੰਨੀ ਜ਼ਿਆਦੀ ਹੱਦੋਂ ਵੱਧ, ਤੇ ਪਿਓਰ ਨੀਲੀ ਰਾਵੀ ਆ ਪਿਓਰ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ। ਬਾਕੀ ਪੰਡਾਂ ਪਾ ਜਾਊਗੀ ਕਰਮ ਵਾਲੀ ਸੂਣ ਤੱਕ ਤੇ ਢਿੱਲਾਂ ਢੁੱਲਾਂ ਤੇ ਐਨ ਬਿੰਦੀਆਂ ਵਾਲਾ ਚੱਡਾ ਆ ਗਿਆ ਜੇ। ਤੇ ਕਿੰਨਾ ਕੱਢ ਦੂਗੀ ਐਤਕੀ ਦੁੱਧ ਭਾਜੀ ਇਹ?
ਦੁੱਧ ਭਾਜੀ ਇਹਦੀ ਚੌਦਾਂ ਤੋਂ ਪਲੱਸ ਹੀ ਜਾਣੀ ਝੋਟੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲਓ ਭਾਜੀ, ਇਹ ਵੀ ਪਿਓਰ ਨੀਲੀ ਰਾਵੀ ਤੇ ਸਿੰਗ ਸੁੰਗ ਇਹਦਾ ਵੀ ਚੰਗਾ ਆ ਗਿਆ ਵਾ।
ਹਾਂ, ਪਿਓਰ ਨੀਲੀ ਰਾਵੀ ਆ। ਦੁੱਧ ਤੇ ਭਾਜੀ ਨਸਲ ਨੇ ਦੇਣਾ ਏ।
ਹਾਂਜੀ ਹਾਂਜੀ। ਤੇ ਇਹ ਦੁੱਧ ਨੂੰ ਇਹ ਤਾਂ ਮੋਹਰਾ ਨਸਲ ਤੱਕੜਿਆ ਦੁੱਧ ਨੂੰ ਨਾ।
ਹਾਂ ਬਿਲਕੁਲ ਬਿਲਕੁਲ ਭਾਜੀ।
ਲਓ ਭਾਜੀ, ਕਰੋ ਚੈੱਕ। ਥਣ ਥੁਣ ਵੀ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ, ਐਨ ਮੁੱਠੀ ਵਾਲਾ ਥਣ ਆ। ਤੇ ਕਰੋ ਜੀ ਚੈੱਕ, ਢਿੱਲਾਂ ਢੁੱਲਾਂ ਜਿਹੜੀਆਂ ਹਜੇ ਕਾਫੀ ਆ। ਤੇ ਆ ਵੇਖੋ, ਬਿੰਦੀਆਂ ਵਾਲਾ ਚੱਡਾ ਆ ਗਿਆ ਜੇ। ਤੇ ਇਹਦਾ ਮੁੱਲ ਭਾਜੀ ਫਿਰ
ਵੇਖ ਲਓ ਜੱਗੇ ਭਾਜੀ, ਸੇਮ ਦੇ ਦਈਏ।
ਇੱਕ ਪੰਜੀ ਦੀ?
ਹਾਂਜੀ, ਕਿ ਕਰ ਦਈਏ ਜਾਇਜ਼?
ਚਲੋ ਕਰ ਦੋ ਥੋੜਾ ਬਹੁਤਾ।
ਇਹ ਵੀ ਦੀ ਹਾਂ ਨਾ ਇੱਕ ਪੰਦਰਾਂ ਦੀ ਦੇਣੀ ਜੀ ਆਪਾਂ।
ਠੀਕ ਹੈ ਜੀ। ਲਓ ਭਾਜੀ, ਇੱਕ ਲੱਖ ਤੇ ਪੰਦਰਾਂ।
ਹਾਂਜੀ, ਬੇਸ਼ੱਕ ਆਪਾਂ ਨੂੰ ਕੋਈ ਗੱਲ ਨਹੀਂ ਹੈਗੀ, ਆਪਾਂ ਸਵਾ ਕੇ ਵੀ ਝੋਟੀਆਂ ਕੋਈ ਵੀਰ ਆਪਣੇ ਸਾਈਕਲ ਸਵਾ ਕੇ ਵੀ ਦੇ ਦਾਂਗੇ, ਕਿਉਂਕਿ ਕੋਈ ਕਮੀ ਵਾਲੀ ਗੱਲ ਨਹੀਂ ਹੈਗੀ ਝੋਟੀਆਂ 'ਚ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਜੇ ਕਿਸੇ ਵੀਰ ਭਰਾ ਨੇ ਸੂਈ ਸਵਾਈ ਵੀ ਲੈਣੀ ਹੋਊ ਤੇ ਬਾਈ ਨਾਲ ਪੱਕੀ ਪੱਕੀ ਸਵਾਈ ਕਰਕੇ ਤੇ ਸੂਈਆਂ ਸਵਾਈਆਂ ਵੀ ਖੜ ਸਕਦੇ ਹੋ ਤੁਸੀਂ।
ਹਾਂਜੀ, ਆਹੋ, ਬੇਸ਼ੱਕ ਸਾਡਾ ਪੱਕੀ ਗੱਲਬਾਤ ਕਰ ਲੈ। ਹਾਂਜੀ ਬਿਲਕੁਲ।
ਬਿਲਕੁਲ ਖੁੱਲੀਆਂ ਛੋਟਾਂ ਵਾ।
ਹਾਂਜੀ ਹਾਂਜੀ।
ਤੇ ਆ ਜਾਓ ਬਾਈ, ਹੁਣ ਨਗੀਨੇ ਤੁਹਾਨੂੰ ਦਿਖਾਈਏ ਆਪਾਂ।
ਇਹ ਜੀ ਭਾਈ ਝੋਟੀ ਚਾਰ ਦੰਦ ਜੀ।
ਇਹ ਬਾਈ ਗੰਗਾ ਨਗਰ ਦੀਆਂ ਕਿ ਹਰਿਆਣੇ ਦੀਆਂ?
ਨਹੀਂ ਭਾਜੀ, ਹਰਿਆਣੇ ਦੀਆਂ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਹਰਿਆਣੇ ਦੀਆਂ ਜੇ ਤੇ ਜੈਡ ਬਲੈਕ ਹੈ।
ਹਾਂਜੀ, ਖੋਲ ਕੇ ਵਿਖਾਵਾਂ,
ਚਲੋ ਤੋਰਾ ਤਾਰਾ ਦਿਖਾਈਏ, ਫਿਰ ਕਰਦੇ ਆ ਗੱਲਬਾਤ ਇਹਨਾਂ ਦੀ।
ਤੋਰਾ ਵਿਖਾਉਣਾ ਝੋਟੀਆਂ। ਭਾਈ ਚਲੋ ਪੈਂਡੇ ਪੂੰਡੇ ਦੀਆਂ ਭੱਜੀਆਂ ਏ, ਤੁਹਾਨੂੰ ਵੀ ਪਤਾ ਹੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ,
ਤੇ ਬਾਈ ਸੂਆ ਕਿੰਨਵਾਂ ਸੂਈ ਏ?
ਸੂਆ ਭਾਜੀ ਚਾਰ ਦੰਦ ਜੇ, ਪਹਿਲਾਂ ਹੀ ਇਹ ਵੀ ਜੇ, ਪਲੂਣ ਹੀ ਆ ਝੋਟੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਹਿਲਾ ਸੂਆ ਸੂਈ ਆ, ਕਰਮ ਵਾਲੀ ਦਾ ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਕਰੀ ਬੈਠੀ ਆ, ਪਿਓਰ ਮੋਹਰਾ ਨਸਲ ਦੀ ਆ ਜੀ।
ਬਾਕੀ ਕੱਦ ਵਾਈ ਹੁੰਦਾ ਦਾ
ਲਓ ਬਾਈ ਜੀ, ਭੁੱਖਾਂ ਲੈਂਦੀਆਂ ਝੋਟੀ ਵਾਲ ਵੇਖ ਵੇਖ ਕੇ ਜੀ।
ਵੇਖੋ ਜੱਗੇ ਭਾਜੀ।
ਕਰੋ ਚੈੱਕ ਫੇਸ ਕੁਆਲਿਟੀ ਤੇ ਸਿੰਗ ਸੁੰਗ ਵੀ ਐਨ ਨਿੱਕੀ ਨਿੱਕੀ ਸਿੰਗੀ ਲੱਗੀ ਆ।
ਹਾਂਜੀ, ਇਹ ਚਾਰ ਦੰਦ ਆ ਭਾਜੀ, ਆ ਵਿਖਾਵਾਂਗੇ।
ਅੱਛਾ ਜੀ। ਲਓ ਬਾਈ ਜੀ, ਉਧਰਲੇ ਪਸ਼ੂ ਬਾਕੀ ਸ਼ਾਂਤ ਸੁਭਾਅ ਵਾਲੇ ਹੁੰਦੇ ਨਾ, ਜਿੱਥੇ ਮਰਜ਼ੀ ਕੋਈ ਬੱਚਾ ਖੜ ਕੇ।
ਹਾਂਜੀ ਹਾਂਜੀ, ਬਹੁਤ ਠੰਡੀ ਆ, ਮੂੰਹ ਦੀ ਵੀ ਬੜੀ ਮਿੱਠੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲਓ ਜੀ, ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਤੇ ਬਈ ਦੁੱਧ ਦੱਧ ਕਿੰਨਾ ਇਹਦੇ ਕੋਲ ਇਸ ਟਾਈਮ ਆ?
ਜੀ, ਉੱਥੋਂ ਆਪਾਂ ਇਹਦੇ ਥੱਲੇ ਚੋ ਕੇ ਲਿਆ ਮੰਨ ਲਓ ਬਾਰਾਂ ਤੇਰਾਂ ਕਿਲੋ, ਤੇ ਤੁਹਾਨੂੰ ਪਤਾ ਪੈਂਡੇ ਕਰਕੇ ਇੱਕ ਵਾਰੀ ਫਰਕ ਪੈਂਦਾ ਜੀ, ਕਿਉਂਕਿ ਕੱਲ ਰਾਤ ਆਈਆਂ ਏ, ਤੇ ਹੁਣ ਇਹਦੇ ਥੱਲੇ ਲੀਟਰ ਵਾਲਾ ਦਸ ਕਿਲੋ ਲਾ ਲਏ ਕੋਈ ਵੀ।
ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਭਾਜੀ, ਬਾਰਾਂ ਲੀਟਰ ਬਾਈ ਉਹਨਾਂ ਨੇ ਚਵਾ ਚੋ ਕੇ ਲਿਆਂਦਾ ਸੀ ਤੇ।
ਬਹੁਤਾ ਨਹੀਂ, ਝੋਟੀ ਦੁੱਧ ਚੌਦਾਂ ਕਿਲੋ ਭਰੂਗੀ ਝੋਟੀ।
ਅੱਛਾ ਜੀ।
ਆ ਵੇਖੋ ਜਿੱਡੀ ਸਾਫ ਹੈ ਕੱਟੀ,
ਠੀਕ ਹੈ, ਠੀਕ ਹੈ। ਲਓ ਜੀ, ਸਫਾਈਆਂ ਸਫਾਈਆਂ ਚੱਡੇ ਵੱਲ ਬਹੁਤ ਹੀ ਜ਼ਿਆਦਾ, ਅਗਲੀ ਸਾਈਡ ਤੋਂ ਜਿਹੜਾ।
ਬਿੰਦੀਆਂ ਵਾਲਾ ਵੇਖੋ। ਆ ਵੇਖੋ ਭਾਜੀ, ਬਿੰਦੀਆਂ ਵਾਲਾ ਬਹਾਨਾ ਜੀ, ਤੇ ਬਾਕੀ ਚੋਣ ਹੱਦੋਂ ਹੀ ਵੱਧ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਭਾਜੀ, ਕਰੋ ਜੀ ਚੈੱਕ।
ਹਾਂਜੀ,
ਤੇ ਜੈਡ ਬਲੈਕ ਆ ਗਈ ਪਿਓਰ, ਤੇ ਜਵਾਕ ਕੀ ਜੇ ਇਹਦੇ ਪਿੱਛੇ?
ਇਹਦੇ ਮਗਰ ਵੀ ਕੱਟਾ ਜੀ ਭਾਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਮੇਲ ਕਾਫ ਆ ਗਿਆ ਜੀ ਪਿੱਛੇ ਇਹਦੇ।
ਹਾਂਜੀ, ਬਿਲਕੁਲ ਤਾਜੀ ਸੂਈ ਆ, ਕੋਈ ਵੀਰ ਅੱਠਾਂ ਦੀ ਲਾ ਲੇ, ਕੋਈ ਦਸਾਂ ਦੀ ਲਾ ਲੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਮੁੱਲ ਬਾਈ ਇਹਦਾ ਫਿਰ?
ਮੁੱਲ ਭਾਈ ਹਾਂ ਨਾ ਵਾਲੀ ਗੱਲ ਕਰੀਏ ਹਨਾ, ਇਹ ਆਪਾਂ ਹਾਂ ਨਾ ਇੱਕ ਤੀਹ ਦੀ ਝੋਟੀ ਦੇਣੀ ਹੈ ਬਸ।
ਹਾਂਜੀ। ਅੱਛਾ ਜੀ।
ਹਾਂ, ਇਹ ਚੋਂ ਛੋਟ ਹੀ ਹੋਣੀ ਜੀ ਰੁਪਈਆ ਪੰਜ ਸੌ ਸਿਰਫ।
ਠੀਕ ਹੈ, ਠੀਕ ਹੈ। ਲਓ ਬਾਈ, ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ।
ਹਾਂਜੀ
ਬਹੁਤ ਹੀ ਸ਼ਾਨਦਾਰ ਥਣ ਥੁਣ ਲੱਗਾ ਵਾ ਤੇ ਬਾਕੀ ਦੁੱਧ ਵੀ ਚੰਗਾ ਭਰੀ ਜਾਊਗੀ, ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ।
ਹਾਂਜੀ ਹਾਂਜੀ
ਤੇ ਮੁੱਲ ਬਾਈ ਕਹਿੰਦਾ ਕਿ ਇੱਕ ਤੀਹ ਦੀ ਦੇਣੀ ਆ ਆਪਾਂ।
ਹਾਂਜੀ।
ਤੇ ਚਲੋ ਮੌਕੇ ਤੇ ਕਰ ਦਿਓ ਥੋੜਾ ਬਹੁਤਾ ਮਾਨ ਤਾਂ।
ਆ ਛੋਟ ਭਾਜੀ ਹੋਣੀ ਜੀ।
ਠੀਕ ਹੈ, ਠੀਕ ਹੈ ਜੀ। ਤੇ ਬਈ ਆਹ ਝੋਟੀ ਬਾਰੇ ਦੱਸਿਓ।
ਹਾਂਜੀ, ਇਹ ਵੇਖੋ ਝੋਟੀ, ਇਹ ਭਾਈ ਝੋਟੀ ਪਿਓਰ ਦੋ ਦੰਦ ਆ ਮੂੰਹ, ਤੇ ਬਾਕੀ ਕੱਦ ਕਾਠ ਵੇਖ ਲਓ, ਸੂਈ ਨੂੰ ਪੰਜ ਛੇ ਦਿਨ ਹੀ ਹੋਏ ਜੇ ਜੀ।
ਹਾਂ। ਅੱਛਾ ਜੀ। ਠੀਕ ਹੈ। ਅੱਛਾ ਜੀ।
ਠੀਕ ਆ, ਆ ਵੇਖ ਲਓ ਚਰਨਜੀਤ ਭਾਜੀ, ਤੇ ਬਾਕੀ ਕੱਦ ਵਜਨ ਵੇਖ ਲਓ, ਦੂਜੇ ਪਾਸੇ ਬੰਦਾ ਨਹੀਂ ਦੀਦਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੂਛ ਤੱਕ ਹੀ ਜਿਹੜੇ ਵਾਲ ਕਾਲੇ ਆ।
ਤੇ ਬਾਕੀ ਮੈਂ ਤੁਹਾਨੂੰ ਖੋਲ ਕੇ ਵਿਖਾਉਣਾ ਝੋਟੀ।
ਠੀਕ ਹੈ, ਠੀਕ ਹੈ ਜੀ। ਤੇ ਇਹਦੇ ਪਿੱਛੇ ਭਾਜੀ ਜਵਾਕ ਕੀ?
ਇਹਦੇ ਭਾਜੀ ਕੱਟਾ ਹੀ ਜੇ।
ਲਓ ਭਾਜੀ, ਇਹਦੇ ਪਿੱਛੇ ਵੀ ਮੇਲ ਕਾਫੀ ਆ ਗਿਆ ਜੀ, ਬਿਲਕੁਲ ਤਾਜ਼ਾ ਤੇ ਕਾਲੀ ਲੂਈ ਆ।
ਆ ਵਿਖਾਉਣਾ ਤੁਹਾਨੂੰ
ਤੇ ਕਰੋ ਜੀ, ਇਹਨੂੰ ਕਹਿੰਦੇ ਕੋਠੇ ਗੱਡੀ। ਤੇ ਲਓ ਭਾਜੀ, ਪਿੱਠ ਪੁੜਾ ਵੀ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ, ਐਨ ਚੌੜਾ ਪਿੱਠ ਪੁੜਾ ਵਾ।
ਵੀ ਤਾਂ ਹੱਸਦਾ ਈ।
ਤੇ ਕੱਦ ਕਾਠ ਜਿਹੜੀ ਕਰੋ ਜੀ ਚੈੱਕ, ਬਾਈ ਦੇ ਹਾਈਟ ਦੇ ਬਰਾਬਰ ਜਾਂਦੀ ਆ।
ਚਰਨਜੀਤ ਭਾਜੀ, ਆ ਵੇਖ ਲਓ, ਇੱਕ ਤੇ ਇੱਕ ਤੇ ਆਪਾਂ ਕਹਿ ਦਿੰਨੇ ਆ ਨਾ ਲਿਆ।
ਉਹ ਕਰਮਾਂ ਵਾਲੀਏ।
ਆ ਵੇਖੋ ਭਾਜੀ, ਬੁੱਲ ਕਰਕੇ ਠਾਂ ਵਿਖਾਇਓ ਜੱਗੇ ਭਾਜੀ, ਅਮੜਿਆ ਕਰਿਓ, ਆ ਵਿਖਾਇਓ।
ਜੱਗੇ ਬੁੱਲ ਕਰ ਥੱਲੇ।
ਇੱਕ ਤੇ ਵੀਰ ਕਹਿ ਦਿੰਦੇ ਵੀ ਦੋਂਦੀ ਆ।
ਨਹੀਂ ਨਹੀਂ ਨਹੀਂ, ਕਰੋ ਜੀ ਚੈੱਕ, ਪਿਓਰ ਦੋ ਦੰਦ ਆ ਤੇ ਹੈ ਵੀ ਸ਼ਾਂਤ ਸੁਭਾਅ ਜੇ।
ਪਿਓਰ ਦੋ ਦੰਦ ਪਿਓਰ।
ਵੇਖੋ ਝੋਟੀ ਦਾ ਕੱਦ ਵਜਨ ਵੇਖੋ, ਇਹਦੇ ਥੱਲੇ ਵੀ ਦਸਾਂ ਤੋਂ ਪਲੱਸ ਆ ਹੁਣ।
ਅੱਛਾ ਜੀ।
ਇੱਧਰ ਨੂੰ ਫੜੋ ਇੱਕ ਵਾਰੀ।
ਐਨ ਕਰ ਦਿੰਦੇ
ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ। ਬਾਕੀ ਬਹੁਤ ਹੀ ਚੰਗੇ ਰਿਕਾਰਡ ਵਾਲੀਆਂ, ਬਰੀਡ ਵਾਲੀਆਂ ਵਾ। ਤੇ ਜਿਹੜੇ ਵੀਰ ਭਰਾ ਨੇ ਗਾਂਹ ਵੀ ਕਿਤੇ ਬਰੀਡ ਤਿਆਰ ਕਰਨੀ ਆ, ਤੇ ਝੋਟੀਆਂ ਬਹੁਤ ਹੀ ਚੰਗੀਆਂ ਵਾ। ਇਹਦੇ ਕੋਲ ਬਾਈ ਕਿੰਨਾ ਚੋ ਕੇ ਲਿਆਂਦਾ ਦੁੱਧ ਫਿਰ?
ਇਹਦੇ ਤੇਰਾਂ ਚੌਦਾਂ ਕਿਲੋ ਭਾਈ ਚੋਇਆ ਸੀ, ਹੁਣ ਦਸਾਂ ਤੋਂ ਪਲੱਸ ਆ ਇਹਦੇ ਥੱਲੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਪੈਂਡੇ ਕਰਕੇ ਫਰਕ ਜ਼ਰੂਰ ਪੈ ਜਾਂਦਾ ਵਾ। ਤੇ ਮੰਨ ਲਓ ਕੋਈ ਭਰਾ ਖਰੀਦ ਲੈਂਦਾ ਤੇ ਉਹ ਆਪਾਂ ਨੂੰ ਫੋਨ ਕਰਦਾ ਵਾ, ਤੇ ਪਹਿਲਾਂ ਦਾ ਵੀ ਧੰਨ ਜਿਗਰਾ ਹੀ ਆ ਬਾਈ ਹੋਣਾ ਦਾ ਵੀ ਚੌਦਾਂ ਲੀਟਰ ਚੋ ਕੇ ਤੇ ਦਸ ਚੋਂਦੇ ਹੁਣ ਇਸ ਟਾਈਮ।
ਬਿਲਕੁਲ ਬਿਲਕੁਲ ਭਾਜੀ, ਹਾਂਜੀ ਹਾਂਜੀ ਬਿਲਕੁਲ।
ਹੂੰ।
ਤੇ ਇਹ ਥੋੜਾ ਸਬਰ ਕਰਨਾ ਪੈਂਦਾ ਹੁੰਦਾ ਬਾਈ, ਦੋ ਚਾਰ ਦਿਨ ਸਾਂਭ
ਖਬਰ ਭਾਜੀ ਕਰਨਾ ਪੈਂਦਾ ਹੈ।
ਸਾਂਭ ਕਰਨੀ।
ਜ਼ਰੂਰ ਕਰ ਲਿਆ ਕਰੋ
ਹਾਂਜੀ,
ਹੂੰ।
ਤੇ ਦੁੱਧੋਂ ਕਰਮ ਵਾਲੀਆਂ ਫਿਰ ਤੁਰ ਪਿਆ ਤੁਰ ਪੈਂਦੀਆਂ ਵਾ।
ਤੁਹਾਨੂੰ ਪਤਾ ਭਾਜੀ ਪੈਣੇ ਨਾਲ ਫਰਕ ਪੈਂਦਾ ਹੀ ਪੈਂਦਾ ਕਿ ਨਹੀਂ।
ਪੈਂਦਾ ਪੈਂਦਾ, ਹਾਂਜੀ ਹਾਂਜੀ।
ਹੂੰ।
ਤੇ ਬਈ ਇਸੇ ਕਰਕੇ ਆਪਾਂ ਦੱਸਿਆ ਨਾ ਵੀ ਥੋੜਾ ਸਬਰ ਜ਼ਰੂਰ ਕਰਨਾ ਚਾਹੀਦਾ ਵਾ।
ਆਹ ਕਈ ਵੀਰ ਖੜ ਕੇ ਅਗਲੇ ਦਿਨ ਕਹਿੰਦੇ ਯਾਰ ਦੁੱਧ ਘੱਟ ਆ,
ਦੁੱਧ ਘੱਟ ਆ।
ਹੂੰ।
ਵੇਖਣਾ ਚਾਹੀਦਾ ਇੱਕ ਦੋ ਦਿਨ।
ਹਾਂਜੀ ਹਾਂਜੀ। ਲਓ ਬਾਈ ਜੀ, ਕਰੋ ਬਾਕੀ ਸਫਾਈਆਂ ਸਫਾਈਆਂ ਬਹੁਤ ਆ ਚੱਡੇ ਦੇ ਵਿੱਚ, ਤੇ ਥਣ ਵੀ ਐਨ ਕੱਲਾ ਕੱਲਾ ਤੇ ਨੋਕ ਵਾਲਾ ਥਣ ਲੱਗਾ ਵਾ। ਤੇ ਇੱਧਰਲੀ ਸਾਈਡ ਤੋਂ ਵੀ ਜਰਾ ਥਣਾਂ ਦਾ ਸਾਈਜ਼ ਗਿਆ ਵਾ।
ਵਿਖਾ ਦਿਓ ਭਾਜੀ,
ਇੱਧਰ ਨੂੰ ਦਿਖਾ।
ਵਿਖਾ ਦਿਓ।
ਲਓ ਬਾਈ ਜੀ, ਕਰੋ ਚੈੱਕ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਤੇ ਪਿਓਰ ਜੈਡ ਬਲੈਕ, ਸਿਰ ਤੋਂ ਲੈ ਕੇ ਤੇ ਪੂਛ ਤੱਕ ਜਿਹੜਾ ਸਾਰੀ ਕਾਲੀ ਇੱਕ ਰੰਗ। ਤੇ ਇਹਦਾ ਮੁੱਲ ਭਾਜੀ ਯਾਰ
ਇਹਦਾ ਭਾਜੀ ਮੁੱਲ ਵੇਖ ਲਓ,
ਹੁਣ ਹਾਸਾ ਇਹਨੂੰ, ਹੱਸੀ ਮਾੜਾ ਜਿਹਾ।
ਹੱਸੀ ਮਾੜਾ ਜਿਹਾ। ਫੁਲਕਾਰੀ ਝੋਟੀ ਦੀ ਭਾਜੀ ਉੱਥੇ ਰਹਿ ਗਈ,
ਮਜ਼ਾਕ ਕਰਦਾ ਹੈਂ।
ਤੇ ਪਾ ਲੈਨੇ ਆ, ਕੋਈ ਗੱਲ ਨਹੀਂ।
ਝੋਟੀ ਦੀ ਫੁਲਕਾਰੀ ਰਹਿ ਗਈ।
ਪਾ ਕੇ ਦਿਖਾ ਦਿੰਦੇ ਆਪਾਂ।
ਹਾਂ, ਤੇ ਚੇਤਾ ਹੀ ਆਪਾਂ ਨੂੰ ਭੁੱਲ ਗਿਆ ਗੱਲਾਂ ਗੱਲਾਂ 'ਚ।
ਹਾਂ, ਲਿਆਓ ਲਿਆਓ, ਕੋਈ ਨਹੀਂ।
ਲਓ ਬਾਈ ਜੀ, ਕਰੋ ਚੈੱਕ। ਤੇ ਫੁਲਕਾਰੀ ਵੀ ਉਹ ਚੀਜ਼ ਤੇ ਪੈਂਦੀ ਹੈ ਜਿਹਦੇ ਤੇ ਹੱਕ ਰਖਾਉਂਦੀ ਹੈ ਫੁਲਕਾਰੀ,
ਹਾਂਜੀ ਹਾਂਜੀ ਬਿਲਕੁਲ ਜੱਗੇ ਭਾਜੀ,
ਹੂੰ
ਆਮ ਹਾਰੀ ਸਾਰੀ ਤੇ ਨਹੀਂ ਵੀ ਪੈਂਦੀ।
ਅਬਰ ਚੇਤਾ ਭੁੱਲ ਗਿਆ, ਉੱਥੇ ਰਹਿ ਗਈ ਨਾ।
ਹੂੰ ਚੱਲ ਪੁੱਤ, ਪਰਾਂ ਨੂੰ ਮਾੜਾ ਜਿਹਾ।
ਚੱਲ ਕੋਈ ਗੱਲ ਨਹੀਂ। ਲਓ ਬਾਈ ਜੀ, ਕਰੋ ਚੈੱਕ, ਆ ਫੱਬਦੀ ਆ ਪੂਰੀ ਕਰਮ ਵਾਲੀ। ਹਾਂ, ਜਿੱਦਾਂ ਸੱਜਰ ਵਿਆਹੀ ਤੇ ਨਹੀਂ ਪੈਂਦੀ ਫੁਲਕਾਰੀ।
ਹਾਂਜੀ ਹਾਂਜੀ ਬਿਲਕੁਲ ਭਾਜੀ।
ਹੂੰ
ਠੀਕ ਹੈ, ਠੀਕ ਹੈ ਜੀ।
ਬਾਕੀ ਭਾਜੀ ਵੇਖ ਲਓ, ਆਪਾਂ ਕਹਿ ਦਿੰਨੇ ਆ ਵੀ ਮੰਨ ਲਓ ਦੋਂਦੀਆਂ, ਮੰਨ ਲਓ ਚੌਗੀਆਂ, ਇਹ ਪਿਓਰ ਵੇਖ ਲਓ ਦੋਂਦੀ ਦਾ ਕੱਦ ਵਜਨ ਵੇਖ ਲਓ, ਪੂਰੀ ਵੱਡੀ ਝੋਟੀ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਨਹੀਂ, ਉਧਰ ਦੇ ਸੀਮਨ ਵੀ ਚੰਗੇ ਤੇ ਸਾਂਭ
ਹੂੰ
ਹਾਂਜੀ ਹਾਂਜੀ ਬਿਲਕੁਲ, ਪਿਓਰ ਹਰਿਆਣੇ ਦੀਆਂ ਝੋਟੀਆਂ, ਤੁਹਾਨੂੰ ਪਤਾ ਹੀ ਆ, ਤੁਹਾਨੂੰ ਆਪਾਂ ਵੀਡੀਓ ਪਾਉਂਦੇ ਰਹੇ ਆ, ਆਪਾਂ ਤਿੰਨ ਦਿਨ ਲਾ ਕੇ ਫੇਰ ਲਿਆਂਦੀਆਂ ਸੀ।
ਵੀ ਚੰਗੀ ਹੁੰਦੀ ਉਹਨਾਂ ਦੀ, ਹਨਾ? ਹਾਂਜੀ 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 ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਮੁੱਲ ਭਾਜੀ ਇਹਦਾ ਫਿਰ ਕੀ ਕਰਨਾ ਜੀ?
ਭਾਜੀ ਆਪਾਂ ਇਹਦਾ ਮੁੱਲ ਹਾਂ ਨਾ ਵਾਲੀ ਗੱਲ ਕਰਨੀ ਆ ਨਾ, ਮੰਗਣ ਨੂੰ ਆਪਾਂ ਡੇਢ ਮੰਗੀਏ, ਚਾਲੀ ਮੰਗੀਏ, ਹਾਂ ਨਾ ਇੱਕ ਪੈਂਤੀ ਦੀ ਝੋਟੀ ਆਪਾਂ ਦੇਣੀ ਆ।
ਹਾਂਜੀ। ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਲਓ ਭਾਜੀ, ਇੱਕ ਲੱਖ ਪੈਂਤੀ ਹਜ਼ਾਰ ਦੀ ਤੇ ਕੱਦ ਕਾਠ ਵੀ ਬਹੁਤ ਹੀ ਚੰਗਾ ਵਾ, ਤੇ ਜਿਹੜਾ ਵੀਰ ਭਰਾ ਲੈ ਜਾਊਗਾ ਤੇ ਚੰਗਾ ਦੁੱਧ ਭਰੀ ਜਾਣਾ ਵਾ ਤੇ ਗਾਂਹ ਦੂਜੇ ਸੂਵੇ ਨੂੰ ਹੋਰ।
ਹਾਂਜੀ ਹਾਂਜੀ। ਬਹੁਤਾ ਨਹੀਂ ਭਾਜੀ, ਆਪਾਂ ਚਲੋ ਕਹਿੰਦੇ ਜੱਗੇ ਭਾਜੀ ਦੁੱਧ ਬਹੁਤਾ ਨਹੀਂ ਆਪਾਂ ਕਹਿੰਦੇ, ਜਿਸ ਤਰ੍ਹਾਂ ਉਮਰ ਆ ਝੋਟੀ ਦੀ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਦੁੱਧ ਭਰੀ ਜਾਊ।
ਹਾਂਜੀ,
ਹੂੰ
ਠੀਕ ਹੈ, ਠੀਕ ਹੈ। ਦੂਜੇ ਸੂਵੇ ਨੂੰ ਗਾਂਹ, ਦੂਜੇ ਸੂਵੇ ਨੂੰ ਭਰੂਗੀ ਜੇ ਕੋਈ
ਹਾਂ ਚਰਨਜੀਤ ਭਾਈ ਸਹੀ ਆ ਨਾ? ਦੂਜੇ ਸੂਏ
ਬਿਲਕੁਲ ਸਹੀ।
ਚੰਗਾ।
ਨੂੰ ਸਤਾਰਾਂ ਅਠਾਰਾਂ ਕਿਲੋ, ਕਿਉਂਕਿ ਜਿਹੜਾ ਇਹਦੀ ਮਾਂ ਦਾ ਰਿਕਾਰਡ ਹੈ ਉਹ ਵੀਹ ਕਿਲੋ ਤੋਂ ਪਲੱਸ ਵਾਲਾ ਏ।
ਅੱਛਾ ਜੀ।
ਹਾਂਜੀ।
ਤੇ ਇਹ ਉਹਨਾਂ ਕੋਲ ਕੀਤਾ ਕੋਈ ਪਤਾ ਵੀ ਕਿਹੜੇ ਸੀਮਨ ਦੀ?
ਨਹੀਂ ਭਾਜੀ, ਮੈਂ ਐਵੇਂ ਤੁਹਾਨੂੰ ਝੂਠ ਨਹੀਂ ਬੋਲਣਾ, ਮੈਂ ਐਵੇਂ ਝੂਠ ਬੋਲਦਾ ਮੈਂ ਕੀਤਾ ਨਹੀਂ ਕੀਤਾ,
ਹੂੰ
ਹਾਂਜੀ ਹਾਂਜੀ।
ਕਿਉਂਕਿ ਆਪਣੇ ਕੋਲ ਨੰਬਰ ਸਾਰਾ ਕੁਝ ਹੈਗਾ ਵੀਰ ਦਾ।
ਅੱਛਾ ਜੀ,
ਬਾਕੀ ਬੜੇ ਬੜੇ ਟੌਪ ਦੇ ਪਸ਼ੂ ਵੀਰ ਉਹਨਾਂ ਰੱਖੇ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਕੋਈ ਮੈਂ ਨਹੀਂ ਉਹਨਾਂ ਕੋਲ ਵੀਹ ਕਿਲੋ ਤੋਂ ਘੱਟ ਵਾਲੀ, ਤੁਹਾਨੂੰ ਪਤਾ ਹੀ ਆ ਹਰਿਆਣੇ ਦੇ।
ਅੱਛਾ ਜੀ। ਨਹੀਂ ਨਹੀਂ, ਚੰਗੇ ਪਸ਼ੂ ਹੁੰਦੇ ਉਧਰ, ਚੰਗੇ ਪਸ਼ੂ ਹੁੰਦੇ ਆ।
ਹਾਂਜੀ ਹਾਂਜੀ।
ਤੇ ਜਾ ਕੇ ਅਸਲ ਦੇ ਵਿੱਚ ਤੀਜੇ ਸੂਏ ਤੇ ਪਸ਼ੂ ਟਿਕਦਾ ਜਾ ਕੇ ਦੁੱਧ ਤੇ, ਤੀਜੇ ਸੂਏ ਨੂੰ
ਤੇ ਬਾਕੀ ਹਾਂਜੀ ਵੇਖ ਲਓ ਵੀ ਮੰਨ ਲਓ ਸਿਰ ਤੋਂ ਲੈ ਕੇ ਤੇ ਪੈਰਾਂ ਤੱਕ ਕੋਈ ਵੀ ਇੱਕ ਵਾਲ ਮੰਨ ਲਓ ਚਿੱਟਾ ਨਹੀਂ ਝੋਟੀ ਤੇ ਹੈਗਾ।
ਪੂਛ ਤੱਕ
ਹੂੰ ਪਿਓਰ ਆ।
ਨਹੀਂ ਹੈਗਾ, ਨਹੀਂ ਹੈਗਾ। ਤੇ ਜਵਾਕ ਵੀ ਪਿੱਛੇ ਚੰਗੇ ਸੀਮਨ ਦਾ ਆ ਗਿਆ ਵਾ।
ਹਾਂਜੀ ਹਾਂਜੀ
ਤੇ ਆਜੋ ਬਾਈ, ਐਂਡ ਤੇ ਇੱਕ ਹੋਰ ਆਪਾਂ ਵਿਖਾਉਂਦੇ ਤੁਹਾਨੂੰ।
ਹਾਂਜੀ। ਇਹ ਭਾਜੀ ਮੈਂ ਹੀ ਪਿਛਲੇ ਸੂਏ ਮਹੀਂ ਦਿੱਤੀ ਆ, ਤੇ ਮੈਂ ਵੇਖ ਲਓ ਚਲੋ ਸਿੰਗ ਜ਼ਰੂਰ ਖੁੱਲਾ ਕਰ ਗਈ ਆ।
ਅੱਛਾ ਜੀ। ਹਾਂਜੀ
ਇਹ ਨਾ ਆਪਾਂ ਮਈਆਂ ਲਿਆਉਂਦੇ ਨੇ ਹਾਂ ਗੰਗਾ ਨਗਰੋਂ, ਤੇ ਬਈ ਲਿਆਂਦੀ ਆ ਸਾਡੇ ਗ੍ਰੰਥੀ ਸਿੰਘ ਆ ਸਾਡੇ ਪਿੰਡ।
ਹਾਂਜੀ ਹਾਂਜੀ। ਅੱਛਾ ਜੀ,
ਮੈਂ ਹੀ ਚਰਨਜੀਤ ਭਾਜੀ ਇਹ ਮੈਂ ਦਿੱਤੀ ਉਹਨਾਂ ਨੂੰ, ਤੇ ਮੈਂ ਨੇ ਤੇਰਾਂ ਤੋਂ ਚੌਦਾਂ ਕਿਲੋ ਦੇ ਵਿੱਚ ਦੁੱਧ ਚੁਆਇਆ।
ਠੀਕ ਜੀ।
ਅੱਛਾ ਜੀ।
ਬੇਸ਼ੱਕ ਕੋਈ ਵੀਰ ਆਪਣੇ ਨਾਲ ਸੌਦਾ ਕਰ ਲੇ, ਆਪਣਾ ਰੁਪਈਆ ਵੀ ਦਸ ਹਜ਼ਾਰ ਥੱਲੇ ਰੱਖ ਲੇ, ਠੀਕ ਆ।
ਹਾਂਜੀ। ਅੱਛਾ ਜੀ।
ਜੇ ਸਾਡੀ ਮਹੀਂ ਤੇਰਾਂ ਚੌਦਾਂ ਕਿਲੋ ਦੁੱਧ ਭਰੇ ਤੇ ਰੱਖ ਲੇ, ਜੇ ਨਾ ਭਰੇ ਤਾਂ ਸਾਨੂੰ ਵਾਪਸ ਮਹੀਂ ਕਰ ਦੇ।
ਹਾਂਜੀ, ਠੀਕ ਹੈ, ਠੀਕ ਹੈ।
ਸੂਣ ਚ ਜਿਹਦੇ ਬਾਰਾਂ ਤੇਰਾਂ ਦਿਨ ਬਾਅਦ ਬਣਦੀ ਬੜੀ, ਦੁੱਧ ਵੱਲੋਂ ਬੜੀ ਚੰਗੀ ਮੈਂ ਜੀ।
ਅੱਛਾ ਜੀ।
ਹਾਂਜੀ।
ਤੇ ਸੂਆ ਕਿੰਨਵਾਂ ਸੂਣਾ?
ਸੂਆ ਭਾਜੀ ਇਹਨੇ ਤੀਸਰੇ ਸੂਆ ਐਤਕੀ, ਮੰਨ ਲਓ ਵੀ ਪੱਧਰੀ ਸੇਵਾ ਤੇ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ ਚੋਇਆ ਇਹਦੇ ਥੱਲੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਪੱਧਰੀ ਸੇਵਾ ਤੇ। ਤੇ ਹੁਣ ਉਹਨਾਂ ਨੇ ਨਾ ਆਪਣੇ ਕੋਠੀ ਕਾਠੀ ਸ਼ੁਰੂ ਕੀਤੀ ਸੀ, ਤੇ ਮੈਨੂੰ ਸਵੇਰੇ ਫੋਨ ਕੀਤਾ ਤੇ ਮੈਂ ਕਿਹਾ ਚਲ ਕੋਈ ਨਹੀਂ ਲੈ ਜਾਂਦੇ ਆ।
ਤੇ ਲਓ ਜੀ, ਕੱਦ ਕਾਠ। ਹਾਂਜੀ। ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ।
ਬਾਕੀ ਦੁੱਧ ਲਾਉਣੀ ਭਾਜੀ, ਦੁੱਧ ਦੀ ਪਿੱਛੇ ਦੀ ਥਣਾਂ ਦੀ ਤਿੰਨਾਂ ਚੀਜ਼ਾਂ ਦੀ ਇਹਦੀ ਆਪਣੀ ਗਰੰਟੀ ਹੋਊਗੀ, ਠੀਕ ਆ ਕਿ ਨਹੀਂ?
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਨਹੀਂ ਤੇ ਕਈ ਵੀਰ ਕਹਿੰਦੇ ਦੁੱਧ ਸੇਵਾ ਦਾ ਹੁੰਦਾ, ਪਰ ਆਪਾਂ ਇਹਦੀ ਦੁੱਧ ਦੀ ਵੀ ਗਰੰਟੀ ਦੇਵਾਂਗੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ।
ਹਾਂਜੀ
ਇਹ ਇਹ ਦਸ ਦਿਨ ਲੈ ਜੂਗੀ?
ਇਹ ਦਸ ਬਾਰਾਂ ਦਿਨ ਭਾਜੀ ਇਹਦੇ ਹੈਗੇ ਜੀ।
ਅੱਛਾ ਜੀ।
ਮੰਨ ਲਓ ਇਹਦੇ ਅੱਠ ਤਰੀਕ ਨੂੰ ਪੂਰੇ ਹੁੰਦੇ ਆ ਦਸ ਮਹੀਨੇ, ਤੇ ਉੱਤੇ ਵੀ ਦਿਨ ਤੁਹਾਨੂੰ ਪਤਾ ਭਾਜੀ ਖੜ ਸਕਦੀ ਆ।
ਅੱਛਾ ਜੀ। ਆ ਵੀ ਇੱਕ ਦੋ ਦਿਨ ਤਾਂ ਠਾਂ ਵੀ ਹੋ
ਹੂੰ।
ਬਾਕੀ ਕੱਦ ਵਜਨ ਵੇਖ ਲਓ ਕਿੰਨਾ ਝੋਟੀ ਦਾ, ਸਾਫ ਬੜੀ ਹੈ।
ਸਕਦਾ ਹੈ। ਠੀਕ ਹੈ, ਠੀਕ ਹੈ। ਲਓ ਭਾਜੀ, ਇਹ ਵੀ ਜੈਡ ਬਲੈਕ ਆ ਗਈ ਜੇ ਤੇ ਸੂਆ ਸੋਹਣਾ ਜਿਹਨੇ ਇਸ ਵਾਰ ਤੀਸਰਾ,
ਢਿੱਡ ਖਿੱਚ ਕੇ ਰੱਖ ਮਾਸਾ।
ਤੇ ਬਾਕੀ ਜਿਹੜਾ ਦਿਨ ਆ ਜੇ ਦਸ ਬਾਰਾਂ ਹੋਰ ਲੈ ਜੂਗੀ। ਇਹ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਦੇ ਬਹੁਤ ਹੀ ਜ਼ਿਆਦਾ ਵਾ ਜੇ। ਤੇ ਬਾਈ ਕਹਿੰਦਾ ਕਿ ਤੇਰਾਂ ਲੀਟਰ ਦੁੱਧ ਇਹਦੇ ਪਹਿਲੇ ਸੂਏ ਜਿਹਨੇ ਭਰਿਆ ਵਾ।
ਹਾਂਜੀ ਬਿਲਕੁਲ ਭਾਜੀ, ਸਾਡੇ ਕੋਲ ਲਿਖਾ ਕੇ ਮੇਰੇ ਕੋਲ ਕੋਈ ਵੀਰ ਬਾਰਾਂ ਕਿਲੋ ਦੀ ਗਰੰਟੀ ਲਿਖਾ ਕੇ ਲੈ ਜੇ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਦੁੱਧ ਮੰਨ ਲਓ ਤੇਰਾਂ ਚੌਦਾਂ ਕਿਲੋ ਹੀ ਭਰਨਾ ਨੇ, ਪਰ ਆਪਾਂ ਬਾਰਾਂ, ਕਿਉਂਕਿ ਗਰਮੀ, ਬਾਰਾਂ ਕਿਲੋ ਦੀ ਆਪਾਂ ਗਰੰਟੀ ਲਿਖ ਕੇ ਦੇ ਦਾਂਗੇ ਝੋਟੀ ਦੀ।
ਹਾਂਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਵੇਖ ਲਓ ਭਾਜੀ, ਜਿੰਨੇ ਤੇ ਦੁੱਧ ਵਾਲੀ ਆ ਭਾਵੇਂ ਲੱਖ ਦੀ ਵੇਚ ਦਈਏ।
ਹਾਂਜੀ।
ਇਹ ਭਾਜੀ ਆਪਾਂ ਹਾਂ ਨਾ ਵਾਲੀ ਗੱਲ ਕਰਨੀ, ਅੱਸੀ ਹਜ਼ਾਰ ਚ ਛੋੜ ਹੀ ਪੰਜ ਸੌ ਰੁਪਈਆ ਕਰਨੀ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਅੱਸੀ ਹਜ਼ਾਰ ਚੋਂ ਪੰਜ ਸੌ ਰੁਪਇਆ ਛੋੜ।
ਹਾਂਜੀ, ਤੇ ਜੇ ਵੇਗੀ ਯਾਰ ਕੀ ਵੀਡੀਓ ਠੀਕ ਹੈ, ਨਹੀਂ ਫਿਰ ਸਵਾ ਕੇ ਆਪਾਂ ਵੀਡੀਓ 'ਚ ਪਾਵਾਂਗੇ, ਫਿਰ ਇਹਦੀ ਲਾਈਵ ਚਵਾਈ ਕਰਾਵਾਂਗੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਲਓ ਭਾਜੀ, ਪਸ਼ੂ ਬਾਈ ਨੇ ਚੰਗੇ ਲਿਆਂਦੇ ਆ ਤੇ ਹਰ ਵੀਡੀਓ 'ਚ ਵੀ ਚੰਗੇ, ਅੱਗੇ ਵੀ ਚੰਗੇ ਪਾਉਂਦੇ।
ਹੂੰ
ਬਾਕੀ ਬਾਈ ਕਹਿੰਦਾ ਕਿ ਹੁਣ ਹਰ ਵਾਰੀ ਆਪਾਂ ਹਰਿਆਣੇ ਦੇ ਜਾਂ ਗੰਗਾ ਨਗਰ ਦੇ ਮਾਲ ਲਿਆ ਕੇ ਪਾਇਆ ਕਰਾਂਗੇ।
ਹਾਂਜੀ ਮਾਲ, ਹਾਂ ਉਧਰੋਂ ਭਾਜੀ ਆਪਾਂ ਮਾਲ ਹੁਣ ਭਾਵੇਂ ਆਪਣੀ ਵੀਡੀਓ ਮੰਨ ਲਓ ਅੱਗੇ ਆਪਾਂ ਮਿਸ ਨਹੀਂ ਕਰਦੇ, ਭਾਵੇਂ ਚਲੋ ਵੀਡੀਓ ਇੱਕ ਮਿਸ ਹੋ ਜੇ, ਇਹ ਆ ਵੀ ਮਾਲ ਆਪਾਂ ਹੁਣ ਉਧਰ ਦਾ ਪਾਇਆ ਕਰਾਂਗੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਠੀਕ ਆ ਕਿ ਨਹੀਂ?
ਤੇ ਬਰੀਡ ਕਰਦੇ ਨਹੀਂ ਘਰੋਂ ਘਰੀ ਇੱਕ ਨਾ ਆਪਾਂ।
ਹਾਂਜੀ, ਕਿਉਂਕਿ ਜਿਹੜੇ ਭੈਣ ਭਰਾ ਨੂੰ ਜਿੰਨੇ ਵੀ ਪਸ਼ੂ ਦਿੱਤੇ ਨਾ ਅੱਗੇ, ਬੜੇ ਖੁਸ਼ ਆ।
ਹਾਂਜੀ। ਨਹੀਂ, ਬਿਲਕੁਲ ਮਾਲ ਚੰਗਾ ਹੋਵੇ ਤੇ ਤੁਹਾਨੂੰ ਪਤਾ ਦਸ ਗਾਹਕ ਜੁੜਦਾ ਨਾਲ।
ਤੇ ਹਾਂ ਤੇ ਹਾਂਜੀ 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 ਗਾਹ ਜੁੜਦੇ। ਹੁਣ ਮੰਨ ਲਓ ਭਾਜੀ ਇਹੋ ਜਿਹੀਆਂ ਕੱਟੀਆਂ ਜਿਹੜਾ ਆਪਣੇ ਘਰ ਲੈ ਗਿਆ, ਮੰਨ ਲਓ ਉਹਨਾਂ ਤੇ ਆਪੇ ਯਾਦ ਕਰਨਾ ਕਿ ਗਲਤ ਗੱਲ ਜੇ।
ਹਾਂਜੀ ਹਾਂਜੀ। ਯਾਰ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਮੰਨ ਲਓ ਪਲੂਨ ਕੱਟੀਆਂ ਥੱਲੇ ਹੀ ਮੰਨ ਲਓ ਬਾਰਾਂ ਬਾਰਾਂ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਦੁੱਧ ਦੇਣਾ, ਜਿਹੜਾ ਪਲੂਨ ਨਹੀਂ ਹੁਣ ਵੀ ਦਸਾਂ ਤੋਂ ਬਾਹਰ ਆ ਮੰਨ ਲਓ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਬਾਈ ਜੀ, ਘਰ ਘਰ ਬਾਈ ਕਹਿੰਦਾ ਕਿ ਗੰਗਾ ਨਗਰ ਦੀਆਂ ਤੇ ਹਰਿਆਣੇ ਦੀਆਂ ਝੋਟੀਆਂ ਕਰ ਦੇਣੀਆਂ ਆਪਾਂ।
ਹਾਂਜੀ, ਤੇ ਆ ਵੀ ਝੋਟੀ ਭਾਜੀ ਵੇਖੋ ਕਿੰਨੀ ਸਾਫ਼ ਆ।
ਲਓ ਬਾਈ ਜੀ, ਕਰੋ ਚੈੱਕ।
ਹਾਂਜੀ
ਬਹੁਤ ਹੀ ਚੰਗੇ ਰਿਕਾਰਡ ਵਾਲੀਆਂ ਤੇ ਚੰਗੇ ਸੀਮਨ ਵਾਲੀਆਂ ਵਾ।
ਹਾਂਜੀ, ਨੀਲੀ ਦਾ ਵੀ ਸਾਰੇ ਆਪਾਂ ਮਿਕਸ ਵੈਰਾਈਟੀ ਫਿਰ ਕਰ ਦਈਦੀ ਆ ਨਾ, ਕਿਉਂਕਿ ਹਾਂ ਇਹ ਵੀ ਸਾਡੇ ਇਹ ਵੀ ਸਾਡੇ ਇਲਾਕੇ ਦੀ ਸ਼ਾਨ ਆ, ਮੰਨ ਲਓ ਨੀਲੀ ਦਾ ਵੀ।
ਤੇ ਹਾਂਜੀ ਹਾਂਜੀ, ਕੋਈ ਨਾ ਨਾਰਾਜ਼ ਹੋਵੇ ਜਿਹੜਾ ਨੀਲੀ ਨੀਲੀ ਰਾਵੀ ਬਾਰਡਰ ਏਰੀਏ ਦੀਆਂ ਸ਼ਾਨ ਹੈ।
ਸਹੀ ਆ ਭਾਜੀ ਕਿ ਗਲਤ ਆ?
ਹਾਂਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂ
ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ,
ਤੇ ਕਹਿਣਾ ਬਾਈ ਜੀ ਕੁਝ ਹੋਰ?
ਬਸ ਵੀਰ ਜੀ ਇਹੋ ਹੀ ਕਹਿਣਾ ਜੇ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ, ਆਪਣੀ ਆਣ ਕੇ ਤੇ ਤਸੱਲੀ ਕਰਕੇ ਤੇ ਫਿਰ ਖੜੋ।
ਹਾਂਜੀ।
ਤੇ ਜੇ ਕੋਈ ਵੀਰ ਆਨਲਾਈਨ ਮੰਗਾਉਂਦਾ ਏ ਤੇ ਫਿਰ ਤੇ ਸਾਡਾ ਹੀ ਫਰਜ਼ ਆ ਬਿਲਕੁਲ ਨੂੰ ਸਹੀ ਦੱਸ ਕੇ ਤੇ ਭੇਜੀਏ।
ਠੀਕ ਹੈ, ਠੀਕ ਹੈ। ਹਾਂਜੀ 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 ਹਾਂਜੀ।
ਸਹੀ ਆ ਨਾ?
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਜੇ ਆਨਲਾਈਨ ਕੋਈ ਮੰਗਾਉਂਦਾ ਫਿਰ ਕੋਈ ਮੰਨ ਲਓ ਗਲਤ ਨਿਕਲਦਾ ਤੇ ਅਸੀਂ ਜ਼ਿੰਮੇਵਾਰ ਆ।
ਹਾਂਜੀ।
ਸਹੀ ਆ ਭਾਜੀ ਕਿ ਗਲਤ ਆ?
ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ।
ਆਹੋ, ਤੇ ਫਿਰ ਮੰਨ ਲਓ ਜਦੋਂ ਕੋਈ ਤੁਹਾਨੂੰ ਵੀਰ ਫੋਨ ਕਰਦਾ ਆਨਲਾਈਨ ਮੰਗਾ ਕੇ, ਤੇ ਫਿਰ ਤੁਸੀਂ ਸਾਨੂੰ ਕਰੋ ਤੇ ਅਸੀਂ ਗੁੱਸਾ ਕਰੀਏ, ਉਹ ਵੀ ਮਾੜੀ ਗੱਲ ਹੈ ਹਨਾ।
ਮਾੜੀ ਗੱਲ ਆ, ਹਾਂਜੀ ਹਾਂਜੀ।
ਹਾਂ, ਇਹ ਚੀਜ਼ ਨਹੀਂ ਬਣਦੀ ਹਨਾ।
ਤੇ ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ।
ਹਾਂਜੀ ਹਾਂਜੀ, ਰਕਮ ਖਰਚ ਨਹੀਂ ਹੁੰਦੀ ਹਨਾ ਭਾਜੀ।
ਤੇ ਰਕਮ ਖਰਚ ਨਹੀਂ ਹੁੰਦੀ ਹੈ ਨਾ ਇਹ ਨਾ। ਨਹੀਂ, ਬਿਲਕੁਲ ਸਹੀ ਆ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ।